ਬਾਬਾ ਸਾਹਿਬ ਜੀ, ਤੁਹਾਡਾ ਮਿਸ਼ਨ ਅਧੂਰਾ। ਉੱਪਰ ਆ ਜਾਓ ਕਹਿੰਦੇ।
ਆਇਓ, ਉੱਪਰ ਆਓ, ਉੱਪਰ। ਸਾਰੇ ਜਣੇ ਆਇਓ।
ਚਲੋ ਬੈਠੋ, ਉਹ ਸਾਰੇ ਆ ਜਾਓ। ਉਹ ਝੰਡੇ ਲੈ ਆ। ਯਾ ਮਾਰੇ, ਇੱਧਰ ਆ ਜਾ।
ਤੁਹਾਡਾ ਮਿਸ਼ਨ ਅਧੂਰਾ। ਡਾ: ਬੀ ਆਰ ਅੰਬੇਡਕਰ ਜੀ, ਤੁਹਾਡਾ ਮਿਸ਼ਨ ਅਧੂਰਾ।
ਹੁਣ ਸੱਦੇ। ਝੰਡਾ ਪੜ ਕੇ ਕਰ ਲਓ। ਭੀਮਾ ਤੇਰੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ। ਭੀਮਾ ਤੇਰੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ।
ਕਰਾਂਗੇ ਪੂਰਾ।
ਭੀਮਾ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਸਾਡਾ ਅਗਲਾ ਚਲ ਗਈ। ਚਲੋ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਨਗਰ ਨਿਵਾਸੀਆਂ ਨੂੰ ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਡਕਰ ਜੀ ਦੇ 134ਵੇਂ ਜਨਮਦਿਨ ਦੀ ਬਹੁਤ ਬਹੁਤ ਵਧਾਈ ਹੋਵੇ। ਇਹ ਉਹ ਮਹਾਨ ਤਾਕਤ ਹੈ ਜਿਸ ਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਸਮਾਨਤਾ, ਭਾਈਚਾਰਕ ਸਾਂਝ, ਬਰਾਬਰਤਾ, ਏਕਤਾ ਦਾ ਸਬੂਤ ਦਿੱਤਾ। ਅੱਜ ਸਾਰਾ ਭਾਰਤ ਉਸ ਭਾਰਤ ਦੇ ਸੰਵਿਧਾਨ ਦੇ ਤਹਿਤ ਹੈ। ਅਸੀਂ ਉਸ ਮਹਾਨ ਰਹਿਬਰ ਨੂੰ ਯਾਦ ਕਰਦੇ ਹਾਂ, ਪਰ ਕੁਝ ਸ਼ਰਾਰਤੀ ਅਨਸਰ ਗੁਰਪਤਵੰਤ ਸਿੰਘ ਪੰਨੂ ਜੋ ਅਮਰੀਕਾ ਦੇ ਵਿੱਚ ਬੈਠਾ ਹੈ, ਉਹ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਸਟੈਚੂ ਨੂੰ ਆਪਣਾ ਟਾਰਗੇਟ ਬਣਾ ਕੇ ਸਿਆਸੀ ਰੋਟੀਆਂ ਸੇਕ ਰਿਹਾ ਹੈ, ਲੇਕਿਨ ਉਹਨੂੰ ਇਹ ਨਹੀਂ ਪਤਾ ਕਿ ਉਹ ਆਦਮੀ ਕਿੰਨਾ ਪੜ੍ਹਿਆ ਲਿਖਿਆ ਸੀ। 32 ਡਿਗਰੀਆਂ ਵਾਲਾ ਡਾਕਟਰ ਬੀ ਆਰ ਅੰਬੇਡਕਰ ਸੀ। ਪੰਨੂ ਨੇ ਭਾਵੇਂ ਐਮਏ ਕੀਤੀ ਹੋਵੇ ਜਾਂ ਪੀਐਚਡੀ ਵੀ ਕੀਤੀ ਹੋਵੇ, ਲੇਕਿਨ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਅੱਗੇ ਅਨਪੜ੍ਹ ਹੈ, ਬਿਲਕੁਲ ਅਨਪੜ੍ਹ। ਤੇ ਪੰਨੂ ਕਹਿੰਦਾ ਹੈ ਕਿ ਸਿੱਖ are not Hindu. ਅਸੀਂ ਵੀ ਇਹ ਗੱਲ ਨੂੰ ਮੰਨਦੇ ਹਾਂ ਕਿ ਸਿੱਖ are not Hindu, ਕਿਉਂਕਿ ਸਾਡਾ ਨਾ ਸਿੱਖਾਂ ਨਾਲ ਕੋਈ ਦੁਸ਼ਮਣੀ ਹੈ, ਨਾ ਕੋਈ ਹਿੰਦੂਆਂ ਨਾਲ ਦੁਸ਼ਮਣੀ। ਲੇਕਿਨ ਸਾਡੇ ਜੋ ਰੀਤੀ ਰਿਵਾਜ ਨੇ, ਖਾਸ ਕਰ ਅੱਜ ਦੇ ਸਮੇਂ ਵਿੱਚ ਜੋ ਰੀਤੀ ਰਿਵਾਜ ਨੇ, ਉਹ ਸਾਡੇ ਹਿੰਦੂਆਂ ਨਾਲ ਮਿਲਦੇ ਜੁਲਦੇ ਨੇ। ਲੋਹੜੀਆਂ, ਦੀਵਾਲੀਆਂ, ਮੱਸਿਆ, ਪੁੰਨਿਆ, ਸੰਗਰਾਂਦਾਂ, ਸਰੋਵਰਾਂ ਤੇ ਇਸ਼ਨਾਨ ਕਰਨਾ ਜਾਂ ਜਾਤੀ ਪ੍ਰਥਾ ਘਿਰਨਾ ਕਰਨੀ, ਇਹ ਹਿੰਦੂਆਂ ਦੇ ਮਤ ਸਾਡੇ ਸਿੱਖਾਂ ਵਿੱਚ ਵੀ ਨੇ। ਤਾਂ ਫਿਰ ਅਸੀਂ ਕਿਵੇਂ ਕਹਿ ਦਈਏ ਕਿ ਅਸੀਂ ਹਿੰਦੂਵਾਦੀ ਨਹੀਂ? ਹਾਂ, ਗੁਰਪਤਵੰਤ ਸਿੰਘ ਪੰਨੂ ਖਾਲਸਤਾਨ ਦਾ ਨਾਅਰਾ ਦਿੰਦਾ ਹੈ। ਕੀ ਖਾਲਸਤਾਨ ਜਾਂ ਖਾਲਸਾ ਰਾਜ ਇਸ ਤਰ੍ਹਾਂ ਆ ਸਕਦਾ ਹੈ ਕਿਸੇ ਵੀ ਚੀਜ਼ ਨੂੰ ਟਾਰਗੇਟ ਬਣਾ ਕੇ? ਜੇ ਖਾਲਸਤਾਨ ਬਣਾਉਣਾ ਹੈ ਤੇ ਲੋਕਾਂ ਦੇ ਵਿੱਚ ਵਧੀਆ ਵਿਚਰੋ, ਲੋਕਾਂ ਦੇ ਭਲੇ ਕਰੋ, ਲੋਕ ਮੂੰਹੋਂ ਕਹਿਣ ਕਿ ਖਾਲਸਾ ਰਾਜ ਹੋਣਾ ਚਾਹੀਦਾ ਹੈ। ਸਾਨੂੰ ਖਾਲਸਾ ਰਾਜ ਦਾ ਕੋਈ ਦੁੱਖ ਨਹੀਂ, ਲੇਕਿਨ ਜੇ ਸਾਡੇ ਰਹਿਬਰਾਂ ਤੇ ਕੋਈ ਕਿਸੇ ਕਿਸਮ ਦੀ ਆਂਚ ਆਈ ਤਾਂ ਅਸੀਂ ਸਹਿਣ ਨਹੀਂ ਕਰਾਂਗੇ। ਅੱਜ ਅਸੀਂ ਇਹ ਸਾਰੇ ਪ੍ਰਣ ਕਰਦੇ ਹਾਂ ਦੇਸ਼ ਵਾਸੀ ਕਿ ਕਿਸੇ ਨੇ ਵੀ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਕਿਸੇ ਵੀ ਤਰ੍ਹਾਂ ਦਾ ਟਾਰਗੇਟ ਕੀਤਾ ਤਾਂ ਅਸੀਂ ਉਸ ਨੂੰ ਬਖਸ਼ਾਂਗੇ ਨਹੀਂ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਸ ਦਿਨ ਨੂੰ ਅਸੀਂ ਯਾਦ ਕਰਦੇ ਹਾਂ ਉਸ ਮਹਾਨ ਰਹਿਬਰ ਨੂੰ, ਉਹਨਾਂ ਦੇ 134ਵੇਂ ਸਾਲ ਦੀ ਸਾਰੇ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰੇ ਭਾਰਤੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਚਲੋ ਚਲੋ ਆਜੋ। ਮਾਂ ਤੇਰੀ ਸੋਚ ਤੇ।
ਹਾਂ ਬਾਬਾ ਸਾਹਿਬ ਦੀ, ਜਿਨ੍ਹਾਂ ਲਿਖਿਆ ਸੀ ਸੰਵਿਧਾਨ, ਉਹਦੀ ਕਲਮ ਦਾ ਖੱਟਿਆ ਫਾਇਦਾ, ਤਾਈਓ ਸਿਫਤਾਂ ਕਰੇ ਜਹਾਨ। ਮੈਂ ਫੈਨ ਹਾਂ ਐਸੀ ਸੋਚ ਦੀ, ਫੈਨ ਹਾਂ ਐਸੀ ਸੋਚ ਦੀ, ਦੇ ਗਏ ਸਾਡੇ ਲਈ ਬਲੀਦਾਨ।
ਏ ਆ। ਦੁਨੀਆ ਲਈ ਆਪਾਂ ਉਹਨਾਂ ਪਾਇਆ ਖਾਸ
ਵਾਰ ਗਏ, ਮੁਕਾਮ।
ਭੀਮ ਰਾਓ ਦੀ ਉੱਚੀ ਲੋਕੀ ਝੁਕ ਝੁਕ ਕਰਨ ਜੋਧਾ ਉਹਨਾਂ ਜਿਹਾ ਨੀ ਕੋਈ ਹੋਵਣਾ।
ਸੋਚ ਨੂੰ ਸਲਾਮ। ਹਾਂ।
ਉਹਨਾਂ ਜਿਹਾ ਨੀ ਕੋਈ ਹੋਵਣਾ, ਨਾ ਕੋਈ ਉਹਨਾਂ ਜਿਹਾ ਵਿਦਵਾਨ।
ਏ ਆ।
ਉਹ ਐਸਾ ਬੱਬਰ ਜਿਨ੍ਹਾਂ ਕਲਮ ਬਣਾਈ ਉਹ ਤੇ ਹੱਕ ਤੇ ਸੱਚ ਲਈ ਸਾਡੀ ਬਦਲ ਦਿੱਤੀ
ਸ਼ੇਰ ਸੀ, ਤੀਰ। ਲੜਿਆ, ਤਕਦੀਰ।
ਉਹ ਬਣੇ ਮਸੀਹਾ ਕੌਮ ਲਈ।
ਹਾਂ।
ਬਣੇ ਮਸੀਹਾ ਕੌਮ ਲਈ, ਇਹ ਤਾਂ ਜਾਣੇ ਕੁੱਲ ਜਹਾਨ।
ਏ ਆ।
ਰੁਲਦੀ ਔਰਤ ਦੀ ਉਹਨਾਂ ਬਣਾਇਆ ਸਿਰ ਦਾ ਮਾੜੀ ਹਾਲਤ ਦੇਖ ਚੁੱਕੀ ਕੌਮ ਲਈ ਉਹਨਾਂ ਕੋਈ ਵਿਰਲੀ ਮਾਂ ਹੈ ਜੰਮਦੀ।
ਪੱਤ ਨੂੰ ਤਾਜ। ਸਮਾਜ ਦੀ, ਆਵਾਜ਼। ਹਾਂ।
ਵਿਰਲੀ ਮਾਂ ਹੈ ਜੰਮਦੀ, ਪੁੱਤ ਉਹਨਾਂ ਜਿਹਾ ਮਹਾਨ।
ਏ ਆ।
ਜੈ ਭੀਮ, ਜੈ ਭਾਰਤ। ਹਾਂ ਬਾਬਾ ਜਿਨ੍ਹਾਂ ਲਿਖਿਆ ਸੀ
ਸਾਹਿਬ ਦੀ, ਸੰਵਿਧਾਨ।
ਉਹਦੀ ਕਲਮ ਦਾ ਖੱਟਿਆ ਤਾਈਓ ਸਿਫਤਾਂ ਕਰੇ ਮੈਂ ਫੈਨ ਹਾਂ ਐਸੀ ਸੋਚ ਦੀ।
ਫਾਇਦਾ, ਜਹਾਨ। ਹਾਂ।
ਫੈਨ ਹਾਂ ਐਸੀ ਸੋਚ ਦੀ, ਦੇ ਗਏ ਸਾਡੇ ਲਈ ਬਲੀਦਾਨ।
ਏ ਆ।
ਦੁਨੀਆ ਲਈ ਆਪਾਂ ਉਹਨਾਂ ਪਾਇਆ ਖਾਸ
ਵਾਰ ਗਏ, ਮੁਕਾਮ।
ਭੀਮ ਰਾਓ ਦੀ ਉੱਚੀ ਲੋਕੀ ਝੁਕ ਝੁਕ ਕਰਨ ਜੋਧਾ ਉਹਨਾਂ ਜਿਹਾ ਨੀ ਕੋਈ ਹੋਵਣਾ।
ਸੋਚ ਨੂੰ ਸਲਾਮ। ਹਾਂ।
ਉਹਨਾਂ ਜਿਹਾ ਨੀ ਕੋਈ ਹੋਵਣਾ, ਨਾ ਕੋਈ ਉਹਨਾਂ ਜਿਹਾ ਵਿਦਵਾਨ।
ਏ ਆ।
ਉਹ ਐਸਾ ਬੱਬਰ ਜਿਨ੍ਹਾਂ ਕਲਮ ਬਣਾਈ ਉਹ ਤੇ ਹੱਕ ਤੇ ਸੱਚ ਲਈ ਸਾਡੀ ਬਦਲ ਦਿੱਤੀ
ਸ਼ੇਰ ਸੀ, ਤੀਰ। ਲੜਿਆ, ਤਕਦੀਰ।
ਉਹ ਬਣੇ ਮਸੀਹਾ ਕੌਮ ਲਈ।
ਹਾਂ।
ਬਣੇ ਮਸੀਹਾ ਕੌਮ ਲਈ, ਇਹ ਤਾਂ ਜਾਣੇ ਕੁੱਲ ਜਹਾਨ।
ਏ ਆ।
ਰੁਲਦੀ ਔਰਤ ਦੀ ਉਹਨਾਂ ਬਣਾਇਆ ਸਿਰ ਦਾ ਮਾੜੀ ਹਾਲਤ ਦੇਖ ਚੁੱਕੀ ਕੌਮ ਲਈ ਉਹਨਾਂ ਕੋਈ ਵਿਰਲੀ ਮਾਂ ਹੈ ਜੰਮਦੀ।
ਪੱਤ ਨੂੰ ਤਾਜ। ਸਮਾਜ ਦੀ, ਆਵਾਜ਼। ਹਾਂ।
ਵਿਰਲੀ ਮਾਂ ਹੈ ਜੰਮਦੀ, ਪੁੱਤ ਉਹਨਾਂ ਜਿਹਾ ਮਹਾਨ।
ਏ ਆ।
ਜੈ ਭੀਮ, ਜੈ ਭਾਰਤ।